ਸਾਡੇ ਨਾਲ ਗਊ ਰਕਸ਼ਾ ਦਲ ਦੇ ਮੈਂਬਰ ਸਾਡੇ ਨਾਲ ਨੇ, ਜਿੱਥੇ ਕਿ ਆਪਾਂ ਪਹੁੰਚਿਆ ਕਲਾਨੌਰ ਵਿੱਚ ਤੇ ਜਿੱਥੇ ਕਿ ਪਹਿਲਾਂ ਇਹਨਾਂ ਨੇ ਇੱਕ ਸਰਵੇਖਣ ਸਰਵੇਖਣ ਕੀਤਾ ਸੀ, ਜਿਹਦੇ ਵਿੱਚ ਪਾਇਆ ਗਿਆ ਸੀ ਕਿ ਗਊਆਂ ਨੂੰ ਜਿਹੜਾ ਵਾ ਚਾਰਾ ਬਿਲਕੁਲ ਘੱਟ ਪਾਇਆ ਜਾ ਰਿਹਾ ਵਾ ਔਰ ਬਹੁਤ ਸਾਰੇ ਕਮਜ਼ੋਰ ਨੇ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਸੱਚਰ ਸਾਹਿਬ। ਇੱਥੇ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਅਹ, ਚਾਰਾ ਜਿਹੜਾ ਉਹ ਦਿੱਤਾ ਜਾ ਰਿਹਾ?
ਇਹ ਗਊਸ਼ਾਲਾ ਸਰਕਾਰ ਦੇ ਅੰਡਰ ਗਊਸ਼ਾਲਾ ਚੱਲ ਰਹੀ ਹੈ।
ਦੋਨੇ ਨਾਲ।
ਸਰਕਾਰ ਵੱਲੋਂ ਜੋ ਇਹਨਾਂ ਦਾ ਠੀਕ ਟੈਂਡਰ ਹੁੰਦਾ ਇਹਨਾਂ ਦਾ, ਹਰ ਜਦੋਂ ਵੀ ਟੈਂਡਰ ਹੁੰਦਾ ਵਾ ਤਾਂ ਕੋਈ ਨਾ ਕੋਈ ਟੈਂਡਰ ਇਹਨਾਂ ਦੇ ਲੈ ਲੈਂਦੇ ਨੇ, ਪਰ ਇਹ ਪੰਜ ਸੱਤ ਵਾਰੀ ਜਿਹੜੇ ਟੈਂਡਰ ਲੈਂਦੇ ਨੇ, ਟੈਂਡਰ ਜਿਹੜੇ ਲੈਣ ਵਾਲੇ ਉਹ ਉਹਨਾਂ ਨੂੰ ਪੱਠਾ ਤੇ ਜਿਹੜਾ ਗਊਸ਼ਾਲਾ ਨੂੰ ਜਿਹੜੀ ਸੇਵਾ ਜੋ ਬਣਦੀ ਹੈ ਪੂਰੀ ਨਹੀਂ ਕੀਤੀ ਜਾਂਦੀ। ਔਰ ਕ- ਟੈਂਡਰ ਜਿਹੜੇ ਲੈਂਦੇ ਉਹਨਾਂ ਨੂੰ ਇਹ ਵੀ ਕੰਪਲੇਂਟ ਆ ਕਿ ਡੀਸੀ ਸਾਹਿਬ ਵੱਲੋਂ ਪੈਸੇ ਜਿਹੜੇ ਪ੍ਰੋਪਰ ਦਿੱਤੇ ਵੀ ਨਹੀਂ ਜਾਂਦੇ, ਪੰਜ ਪੰਜ ਛੇ ਛੇ ਮਹੀਨੇ ਦੇ ਸਰਕਾਰ ਪੈਸੇ ਵੀ ਡੱਕ ਲੈਂਦੀ ਉਹਨਾਂ ਦੀ। ਇਹ ਵੀ ਉਹਨਾਂ ਦੀ ਪਹਿਲੇ ਜਿਹੜੇ ਟੈਂਡਰ ਲਏ ਉਹਨਾਂ ਦੀ ਕੰਪਲੇਂਟ ਆ। ਹੁਣ ਕੋਈ ਟੈਂਡਰ ਲਏ ਨੇ, ਮੇਰੇ ਖਿਆਲ ਅੰਮ੍ਰਿਤਸਰ ਦੀ ਪਾਰਟੀ ਆ, ਪਰ ਇਹ ਗਊਸ਼ਾਲਾ ਦੇ ਵਿੱਚ ਅਗਰ ਲੋਕ ਇੱਥੋਂ ਬੜੀ ਬੜੀ ਦੂਰੋਂ ਪੱਠਾ ਆਉਂਦਾ ਵਾ, ਫੀਡ ਆਉਂਦੀ ਹੈ, ਸਭ ਕੁਝ ਆਉਂਦਾ ਵਾ, ਇਹਨਾਂ ਨੇ ਹੁਣ ਜਦ ਟੈਂਡਰ ਲਈ ਵਿੱਚ ਕੀ ਪਾਉਣਾ ਤੇ ਕੀ ਨਹੀਂ ਪਾਉਣਾ, ਹੁਣ ਤੁਹਾਡੇ ਸਾਹਮਣੇ ਹੀ ਕਹਿ ਰਹੇ ਨੇ ਕਿ ਪੱਠੇ ਹੈ ਹੀ ਨਹੀਂ ਕਿ ਇਲਾਕੇ 'ਚ ਹੈ ਹੀ ਨਹੀਂ। ਮਤਲਬ ਕਿ ਇਹਦੇ ਵਿੱਚ ਗਊਸ਼ਾਲਾ ਦਾ ਮਾੜਾ ਵਾ, ਤੁਸੀਂ ਆਪ ਹੀ ਵੇਖ ਲਓ, ਸਾਰੀਆਂ ਵਿੱਚ ਵੜੀਆਂ ਪਈਆਂ, ਢਿੱਡੋਂ ਸਾਰੀਆਂ ਵਿੱਚ ਵੜੀਆਂ ਪਈਆਂ ਨੇ। ਮਤਲਬ ਕਿ ਮਾੜਾ ਹਾਲ ਆ ਸਰਕਾਰ ਤੌਰ ਤੇ, ਪਰ ਲੇਕਿਨ ਬਾਹਰੋਂ ਜਿਹੜੀ ਦਾਨ ਦਕਸ਼ਨਾ ਆਉਂਦੀ ਹੈ, ਬਾਹਰੋਂ ਫੀਡ ਆਉਂਦੀ ਹੈ, ਬਾਹਰੋਂ ਜੋ ਵੀ ਆਉਂਦਾ, ਹੜ੍ਹ ਪੀੜਤ ਦੇ ਵਿੱਚ ਇੱਥੇ ਬਹੁਤ ਵੱਡਾ ਲੰਗਰ ਲੱਗਾ ਰਿਹਾ, ਬੜੀ ਲੋਕਾਂ ਨੇ ਸੇਵਾ ਕੀਤੀ ਆ। ਮਤਲਬ ਕਿ ਠੀਕ ਹੈ, ਹੁਣ ਵੀ ਮਤਲਬ ਕਿ ਜੇ ਗਊਸ਼ਾਲਾ ਜਿਹੜੀ ਹੈ ਲੋਕਾਂ ਦੇ ਸਿਰ ਤੇ ਜ਼ਿਆਦਾ ਚੱਲਦੀ ਪਈ ਹੈ, ਜਿਹੜੇ ਟੈਂਡਰ ਲੈਂਦੇ ਉਹ ਕੋਈ ਸੇਵਾ ਉਹ ਜਿਹੀ ਨਹੀਂ ਕਰਦੇ। ਠੀਕ ਇੱਥੇ ਮੁਲਾਜ਼ਮ ਲੱਗੇ ਨੇ, ਇੱਕ ਮੈਂ ਇੱਕ ਡਾਕਟਰ ਸਾਹਿਬ ਇੱਥੇ ਲੱਗੇ ਨੇ ਸਾਡੇ ਵੈਟਰਨਰੀ, ਮੈਂ ਉਹਨਾਂ ਦੀ ਹਰ ਵਾਰੀ ਤਾਰੀਫ ਹੀ ਸੁਣੀ ਹੈ ਜਿਹਦੇ ਕੋਲ ਸੁਣੀ ਹੈ, ਮੈਂ ਉਹਦੇ ਕੋਲ ਉਹਨਾਂ ਤੋਂ ਮੈਂ ਉਹਨਾਂ ਦਾ ਮਾੜਾ ਕਦੀ ਸੁਣਿਆ ਨਹੀਂਗਾ, ਬਹੁਤ ਵਧੀਆ ਨੇ ਡਾਕਟਰ ਸਾਹਿਬ ਇੱਥੇ ਜਿਹੜੇ ਲੱਗੇ। ਬਾਕੀ ਜਿਹੜੇ ਟੈਂਡਰ ਜਿਹੜੇ ਲੈਂਦੇ ਨੇ ਉਹ ਘੱਟ ਵੱਧ ਹੀ ਇੱਥੇ ਆਉਂਦੇ ਨੇ। ਬਾਕੀ ਆ ਤੁਹਾਡੇ ਸਾਹਮਣੇ ਮੁਲਾਜ਼ਮ ਨੇ ਜਿਹੜੇ, ਜਿੰਨੇ ਤੁਸੀਂ ਨੌ ਗਿਣਦੇ ਤੇ ਮੇਰੇ ਕੋਲ ਤੇ ਤਿੰਨ ਚਾਰ ਪੰਜ ਆ ਜਿਹੜੇ ਲੱਭਣ ਦੇ ਨੇ, ਤੁਹਾਡੇ ਸਾਹਮਣੇ ਹੀ ਨੇ। ਤੇ ਬਾਕੀ ਗਊਆਂ ਦਾ ਮਾੜਾ ਹਾਲ ਆ, ਇਹ ਲੋਕਾਂ ਦੇ ਸਿਰ ਤੇ ਜ਼ਿਆਦਾ ਚੱਲਦੀ, ਦਾਨ ਦਕਸ਼ਨਾ ਦਾ ਬਹੁਤ ਇੱਥੇ ਹੈਗਾ ਵਾ ਆਸਰਾ ਵਾ। ਇਹਦੇ ਬਾਰੇ ਮਾੜਾ ਮੋਟਾ ਸਰਕਾਰ ਨੂੰ ਧਿਆ- ਦੁਬਾਰਾ ਧਿਆਨ ਦੇਣਾ ਚਾਹੀਦਾ ਵਾ। ਇਸ ਵੇਲੇ ਜਿਹੜੇ ਵੀ ਟੈਂਡਰ ਲੈਂਦਾ ਵਾ ਉਹ ਜੋ ਟੈਂਡਰ ਦੇ ਮੁਤਾਬਕ ਜੋ ਗੱਲਬਾਤ ਕਰਦੇ ਉਸ ਮੁਤਾਬਕ ਇਹ ਸੇਵਾ ਨਹੀਂ ਕਰਦੇ।
ਜੇ ਸੱਚਰ ਸਾਹਿਬ ਗੱਲ ਕੀਤੀ ਜਾਵੇ ਤੇ ਆਪਾਂ ਗੱਲ ਕਰਦੇ ਹਾਂ ਕਿ ਸਰਕਾਰ ਵੱਲੋਂ ਜਿਹੜੀ ਇਹ ਗਊਸ਼ਾਲਾ ਅਹ, ਬਣਾਈ ਗਈ ਆ, ਲੇਕਿਨ ਜਿਸ ਤਰੀਕੇ ਨਾਲ ਟੈਂਡਰ ਆ, ਇੱਕ ਤਰੀਕੇ ਨਾਲ ਵਪਾਰ ਨਹੀਂ ਹੋ ਰਿਹਾ?
ਨਹੀਂ, ਤੁਸੀਂ ਚਲੋ ਹੁਣ ਵਪਾਰ ਗਿਣ ਲਓ ਜਾਂ ਕੁ- ਕੁਝ ਵੀ ਗਿਣ ਲਓ, ਬਸ ਉਹ ਟੈਂਡਰ ਜਿਸ ਤਰ੍ਹਾਂ ਕੱਢਦੇ, ਕਿਸੇ ਨੇ ਜਿਵੇਂ ਕਿਸੇ ਨੇ ਜੇ ਪੰਜ ਲੱਖ ਰੁਪਏ ਭਰਤਾ ਜਾਂ ਕਿਸੇ ਨੇ ਪੰਜ ਲੱਖ ਦਸ ਹਜ਼ਾਰ ਭਰਤਾ, ਉਹ ਟੈਂਡਰ ਦੇ ਮੁਤਾਬਕ ਹੀ ਇਹਨਾਂ ਦਾ ਆਪਣਾ ਸਿਸਟਮ ਆ ਕੋਈ ਸਰਕਾਰ ਦਾ। ਮੈਨੂੰ ਉਹ ਇੰਨੀ ਡੀਪਲੀ ਉਹਦੇ ਬਾਰੇ ਇੰਨੀ ਨੌਲੇਜ ਨਹੀਂ, ਪਰ ਇਹ ਮੈਨੂੰ ਪਤਾ ਵਾ ਕਿ ਟੈਂਡਰ ਰਾਹੀਂ ਹੀ ਅੱਜ ਕੱਲ੍ਹ ਇਹ ਜਿਹੜਾ ਗਊਸ਼ਾਲਾ ਜਿਹੜਾ ਲੈਂਦੇ ਨੇ ਸਾਰੇ, ਜਿਹੜਾ ਵੀ ਲੈਂਦਾ ਵਾ। ਹੁਣ ਇਹ ਮੈਨੂੰ ਨਹੀਂ ਪਤਾ ਉਹਨੂੰ ਬਚਤ ਕੱਢਦੇ, ਇਹਦੇ ਕੋਈ ਸੇਵਾ ਵਾਲਾ ਆਉਂਦਾ ਜਾਂ ਕਿਸ ਤਰ੍ਹਾਂ ਕਰਦਾ ਵਾ, ਪਰ ਮੈਂ ਜਿਹੜੇ ਜਿੱਥੋਂ ਤੱਕ ਵੇਖਦਾ ਵਾ ਗਊਆਂ ਦਾ, ਤੁਸੀਂ ਆਪ ਹੀ ਵੇਖ ਲਓ ਸਰਵੇਖਣ, ਗਊਆਂ ਦਾ ਮਾੜਾ ਹਾਲ ਆ। ਗਊਆਂ ਦੀ ਜੋ ਜਿਹੜੀ ਸੇਵਾ ਚਾਹੀਦੀ ਹੈ ਇਹਨਾਂ ਨੂੰ ਟੈਂਡਰ ਦੇ ਮੁਤਾਬਕ ਜਿਹੜੇ ਹਿਸਾਬ ਨਾਲ ਪੈਸੇ ਆਉਂਦੇ ਨੇ ਤੇ ਉਸ ਹਿਸਾਬ ਨਾਲ ਤੇ ਮਾੜਾ ਹੀ ਹਾਲ ਆ। ਜੇ ਲੋਕਾਂ ਦਾ ਸੇਵਾ ਇੱਥੇ ਨਾ ਨਾ ਇੱਥੇ ਤੇ ਬਹੁਤ ਮਾੜਾ ਹਾਲ ਹੋਏ, ਇੱਥੇ ਤੇ ਢੇਰ ਲੱਗ ਜੇ ਮਰਨ ਵਾਲੀ ਗਾਈਆਂ ਦੇ ਢੇਰ ਲੱਗ ਜੇ ਇੱਥੇ। ਇਹ ਸਰਕਾਰ ਨੂੰ ਇਹਨੂੰ ਝਾਤੀ ਮਾਰਨੀ ਚਾਹੀਦੀ ਹੈ, ਪਰ ਸਰਕਾਰ ਵੱਲੋਂ ਵੀ ਜਿਹੜੇ ਟੈਂਡਰ ਲੈਂਦੇ ਉਹ ਕਹਿੰਦੇ ਸਰਕਾਰ ਵੱਲੋਂ ਪ੍ਰੋਪਰ ਟਾਈਮ ਸਿਰ ਪੈਸੇ ਵੀ ਨਹੀਂ ਆਉਂਦੇ, ਇਹ ਵੀ ਉਹਨਾਂ ਦੀ ਕੰਪਲੇਂਟ ਆ।
ਸੋ ਸਾਡੇ ਨਾਲ ਨੇ ਵਿਜੇ ਤ੍ਰੇਨ। ਅਹ, ਵਿਜੇ ਜੀ, ਤੁਸੀਂ ਪਹਿਲਾਂ ਵੀ ਇੱਥੇ ਸਰਵੇ ਕਰਕੇ ਗਏ ਹੋ, ਵੇਖ ਕੇ ਗਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਆਇਆ ਸੀ। ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਨੂੰ ਇੱਕ ਅਪੀਲ ਕਰਾਂਗਾ ਕਿ ਚਾਹੇ ਕਿਸੇ ਨੇ ਘਰ ਗਊਆਂ ਰੱਖੀਆਂ, ਚਾਹੇ ਗਊਸ਼ਾਲਾ ਨੇ, ਇਹਨਾਂ ਦੀ ਗਿਣਤੀ ਜਿਹੜੀ ਹੈ ਸਰਕਾਰ ਦੇ ਅੰਡਰ ਹੋਣੀ ਚਾਹੀਦੀ ਹੈ। ਜੇ ਉਹਨਾਂ ਦੇ ਵਿੱਚੋਂ ਕੋਈ ਆਪਣੀ ਅਹ, ਸਵਾਸ ਛੱਡ ਜਾਂਦੀ ਹੈ, ਉਹ ਵੀ ਗਿਣਤੀ ਉੱਥੇ ਹੋਣੀ ਚਾਹੀਦੀ ਹੈ। ਪਤਾ ਲੱਗਣਾ ਚਾਹੀਦਾ ਵੀ ਜਿਹੜਾ ਫਲਾਣੇ ਦੇ ਘਰੋਂ ਇੱਕ ਬਛੜੀ ਜਿਹੜੀ ਆ ਉਹ ਮਰ ਚੁੱਕੀ ਹੈ, ਤੇ ਉਹਦੀ ਉੱਥੇ ਪਤਾ ਲੱਗ ਜਾਏ ਤੇ ਉਹ ਗਿਣਤੀ ਚੋਂ ਕੱਟੀ ਜਾਏ। ਕਿਉਂਕਿ ਜਿਹੜਾ ਸਭ ਤੋਂ ਜ਼ਿਆਦਾ ਵੱਡੀ ਗੱਲ ਆ, ਉਹ ਹੈ ਜਿਹੜਾ ਬੁੱਚੜਖਾਨੇ ਜਿਹੜਾ ਕੰਮ ਖਰਾਬ ਹੋ ਰਿਹਾ, ਕਿਉਂਕਿ ਗਊ ਮਾਤਾ ਸਾਡੀ ਆਸਥਾ ਹੈ। ਅਸੀਂ ਗਊ ਮਾਤਾ ਕਹਿੰਦੇ ਆ, ਇਹ ਜਗ ਮਾਂ ਹੈ ਜਾਂ ਜੋ ਮਰਜ਼ੀ ਆ, ਅਸੀਂ ਪਿਆਰ ਕਰਦੇ ਆ, ਹਿੱਤ ਕਰਦੇ ਆ, ਸਾਡੇ ਮਨ ਦੇ ਅੰਦਰ ਆਸਥਾ ਹੈ। ਸਨਾਤਨ ਧਰਮ ਦੇ ਵਿੱਚ ਗਊ ਮਾਤਾ ਦਾ ਨਾਮ ਪਹਿਲੇ ਨੰਬਰ ਤੇ ਹੁੰਦਾ। ਸਰਕਾਰ ਵੱਲੋਂ ਇਹ ਅਪੀਲ ਹੈ ਕਿ ਇਹਨਾਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਇਹ ਸਪੈਸ਼ਲ ਤੌਰ ਤੇ ਮੈਂ ਦੁਬਾਰਾ ਕਹਿ ਰਿਹਾ ਕਿ ਗਿਣਤੀ ਚਾਹੇ ਗਊਸ਼ਾਲਾ ਨੇ, ਚਾਹੇ ਘਰ 'ਚ ਨੇ ਕਿਸੇ ਨੇ ਰੱਖੀਆਂ, ਇਹ ਟੋਟਲ ਗਿਣਤੀ ਹੋਣੀ ਚਾਹੀਦੀ ਆ। ਦੂਸਰੀ ਗੱਲ, ਅਸੀਂ ਆਏ ਆ ਇਸ ਵੇਲੇ ਕਲਾਨੌਰ ਮੋਜੋਵਾਲ ਪਿੰਡ ਦੇ ਵਿੱਚ ਗਊਸ਼ਾਲਾ 'ਚ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਆਏ ਸੀ, ਆ ਕੇ ਦੇਖੇ ਹਾਲਾਤ, ਤੇ ਜਿਹੜੀ ਗਊਆਂ ਦੇ ਪਿਸ਼ਾਬ ਨਾਲੀ ਹੈ ਉਹਨੂੰ ਕੁੱਤਿਆਂ ਨੇ ਨੋਚਿਆ ਸੀ, ਜਿੰਦਾ ਜਾਗਦੀਆਂ ਗਊਆਂ ਨੂੰ। ਠੀਕ ਹੈ ਜੀ, ਅੱਖਾਂ 'ਚ ਅਥਰੂ ਆਉਂਦੇ ਸੀ ਸਾਰਿਆਂ ਨੂੰ। ਅਸੀਂ ਵਿਖਾਇਆ ਵੀ ਲਾਈਵ ਹੋ ਕੇ ਵੀ ਆਹ ਹਾਲਾਤ ਨੇ। ਗਵਰਨਮੈਂਟ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਚਾਰਾ ਆ ਰਿਹਾ, ਸਭ ਕੁਝ ਆ ਰਿਹਾ। ਟੈਂਡਰ ਇਹ ਸਾਲ ਬਾਅਦ ਪਾਸ ਹੁੰਦਾ, ਟੈਂਡਰ ਦੇ ਦਿਨ ਹੁਣ ਆ ਗਏ ਨੇ। ਮੇਰੇ ਖਿਆਲ ਨਾਲ ਦੀ ਕੱਲ ਜਾਂ ਪਰਸੋਂ ਤਿੰਨ ਅਕਤੂਬਰ ਤਿੰਨ ਅਕਤੂਬਰ ਨੂੰ ਟੈਂਡਰ ਹੁਣ ਦੁਬਾਰਾ, ਜਾਂ ਪਤਾ ਨਹੀਂ ਸ਼ਾਇਦ ਕੋਈ ਨਹੀਂ, ਉਨੱਤੀ ਅਕਤੂਬਰ ਕਹਿੰਦੇ ਆ, ਉਨੱਤੀ ਅਕਤੂਬਰ, ਚਲੋ ਜਿਹੜੀ ਵੀ ਤਰੀਕ ਹੈ।
ਤਿੰਨ ਅਕਤੂਬਰ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਇਆ ਸੀ। ਚਲੋ ਜੋ ਵੀ ਤਰੀਕ ਹੈ ਅਕਤੂਬਰ ਮਹੀਨੇ ਦੀ।
ਮੈਂ ਮਾਨਯੋਗ ਡੀਸੀ ਸਾਹਿਬ ਸਾਡੇ ਕੱਲ ਨਵੇਂ ਆਏ ਅਦਿੱਤਿਆ ਉੱਪਲ ਸਾਹਿਬ, ਬੜੇ ਹੋਣਹਾਰ ਨੇ, ਸਨਾਤਨ ਧਰਮ ਨੂੰ ਮੰਨਣ ਵਾਲੇ ਆ, ਬੜੇ ਹੀ ਵਧੀਆ ਤੇ ਨਾਈਸ ਅਫਸਰ ਸਾਨੂੰ ਮਿਲ ਗਏ ਆ। ਇਹ ਕੁਦਰਤੀ ਜਦੋਂ ਕੋਈ ਕੰਮ ਕਰਦੀ ਏ ਪਰਮਾਤਮਾ ਚ ਸਹਾਇ ਹੁੰਦਾ। ਅਸੀਂ ਉਹਨਾਂ ਨੂੰ ਕੱਲ ਜ਼ਰੂਰ ਮਿਲਾਂਗੇ ਔਰ ਉਹਨਾਂ ਨੂੰ ਕਹਾਂਗੇ ਕਿ ਟੈਂਡਰ ਜਿਹੜਾ ਇਹ ਘੱਟੋ ਘੱਟ ਮਹੀਨੇ ਵਾਸਤੇ ਲੇਟ ਹੋਣਾ ਚਾਹੀਦਾ। ਟੈਂਡਰ ਉਸ ਇਨਸਾਨ ਕੋਲ ਹੋਣਾ ਚਾਹੀਦਾ ਜਿਹਦੇ 'ਚ ਇਨਸਾਨੀਅਤ ਹੋਏ, ਜਿਹਦੇ 'ਚ ਗਊ ਮਾਤਾ ਪ੍ਰਤੀ ਪੂਰਾ ਕੁੱਟ-ਕੁੱਟ ਕੇ ਪ੍ਰੇਮ ਭਰਿਆ ਹੋਏ, ਕਿਉਂਕਿ ਇੱਥੇ ਸਭ ਕੁਝ ਖਿਲਵਾੜ ਹੋ ਰਿਹਾ। ਮਾਲ ਆਇਆ ਦਸ ਲੱਖ ਦਾ, ਲਾਉਣਾ ਪੰਜਾਹ ਹਜ਼ਾਰ ਦਾ ਵੀ ਨਹੀਂ, ਤੇ ਇਹ ਚਾਰ ਪੰਜ ਸੌ ਗਊਆਂ ਕਿੱਦਾਂ ਢਿੱਡ ਭਰਨ ਗਈਆਂ ਆਪਣਾ। ਸੋ ਅੱਜ ਸਾਡੇ ਨਾਲ ਸਮਾਜ ਸੇਵੀ ਸਾਡਾ ਛੋਟਾ ਵੀਰ ਅਨੂਪ ਨੰਦ, ਮੈਂ ਰਾਤੀ ਇਹਨਾਂ ਨਾਲ ਗੱਲ ਕੀਤੀ, ਯਾਰ ਇੱਕ ਵਾਰੀ ਆਪਾਂ ਗਊਆਂ ਦਾ ਹਾਲ ਪੁੱਛ ਆਈਏ, ਨਾਲੇ ਨਾ ਦੋ ਚਾਰ ਬੋਰੀਆਂ ਕੋਈ ਆਲੂਆਂ ਦੀਆਂ ਲੈ ਜਾਈਏ। ਮੇਰੇ ਮਨ 'ਚ ਸੀ ਵੀ ਚਲੋ ਆਲੂਆਂ ਦੇ ਉੱਤੇ ਆਪਾਂ ਹਲਦੀ ਪਾਵਾਂਗੇ ਤੇ ਉਹਦੇ ਨਾਲ ਜੇ ਕੋਈ ਅੰਦਰ ਦਾ ਜ਼ਖਮ ਹੋਏਗਾ, ਕਿਉਂਕਿ ਜ਼ਖਮਾਂ ਨਾਲ ਭਰੀਆਂ ਪਈਆਂ ਸਾਰੀਆਂ, ਤੇ ਅਸੀਂ ਦੋ ਦੋ ਚਾਰ ਚਾਰ ਆਲੂ ਖਵਾ ਕੇ ਆਵਾਂਗੇ। ਸੋ ਸਾਡੇ ਬਟਾਲਾ ਸ਼ਹਿਰ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਾਂਗਾ। ਅਨੂਪ ਜੀ ਨੇ ਮੇਰੇ ਸਾਹਮਣੇ ਵਾਸੂ ਜੀ ਨੂੰ, ਵਿਜੇ ਸ਼ਰਮਾ ਜੀ ਮੈਨੇਜਰ ਸਾਹਿਬ ਨੂੰ, ਜਾਂ ਦੋ ਚਾਰ ਭਰਾਵਾਂ ਨੂੰ, ਹਾਂਡਾ ਸਾਹਿਬ ਆਏ ਨੇ, ਸਾਰਿਆਂ ਨੂੰ ਸਾਥ ਮੰਗਿਆ ਤੇ ਪੰਜਾਹ ਬੋਰੀਆਂ ਜਿਹੜੀਆਂ ਨੇ ਪੰਦਰਾਂ ਵੀਹ ਮਿੰਟਾਂ 'ਚ ਉਹਨਾਂ ਨੇ ਕਹਿ ਦਿੱਤਾ ਵੀ ਸਵੇਰੇ ਤੁਹਾਨੂੰ ਸਾਢੇ ਨੌ ਵਜੇ ਦਾ ਟਰੱਕ ਜਿਹੜਾ ਉਹ ਖੜਾ ਸੀਗਾ ਛੋਟਾ ਹਾਥੀ ਕਮਿਊਨਿਟੀ ਹਾਲ ਆ ਕੇ।
ਸੋ ਲੋਕਾਂ ਦੇ ਵਿੱਚ ਸੇਵਾ ਭਾਵਨਾ ਵੱਲੋਂ ਕੋਈ ਕਮੀ ਨਹੀਂ, ਲੋਕੀ ਸੋਨੇ ਦੀਆਂ ਰੋਟੀਆਂ ਵੀ ਬਣਾ ਬਣਾ ਕੇ ਖਵਾ ਸਕਦੇ ਆ। ਸਾਡਾ ਭਾਰਤ ਦੇਸ਼ ਬੜਾ ਮਹਾਨ ਦੇਸ਼ ਹੈ, ਇਹਦੀ ਮਹਾਨਤਾ ਹੈ।
ਇਹਦੀ ਸਫਾਈ ਨੂੰ ਲੈ ਕੇ ਕਿੱਦਾਂ ਦੀ ਗੱਲ?
ਮੈਂ ਕਿਹਾ ਗੱਲ ਪਤਾ ਕੀ ਹੈ, ਜਦੋਂ ਕੋਈ ਗੱਲ ਉੱਠੇ ਪਤਾ ਫੇਰ ਲੱਗਦਾ। ਹਰ ਬੰਦਾ ਆਪਣੇ ਘਰ ਸੁੱਤਾ, ਗਊ ਸੈਸ ਭੇਜ ਰਿਹਾ। ਅਸੀਂ ਗੱਡੀ ਲਈ, ਚਾਹੇ ਪੰਜਾਹ ਲੱਖ ਦੀ ਲਈ, ਚਾਹੇ ਵੀਹ ਲੱਖ ਦੀ ਲਈ, ਗਊ ਸੈਸ ਉਹਨਾਂ ਨੇ ਕੱਟ ਲਿਆ, ਲੇਕਿਨ ਗਊ ਸੈਸ ਇਹਨਾਂ ਤੱਕ ਨਹੀਂ ਪਹੁੰਚਦਾ। ਜੇ ਪਹੁੰਚਦਾ ਤੇ ਗਊਆਂ ਤੱਕ ਨਹੀਂ ਪਹੁੰਚਦਾ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਜਗਜਾਰ ਹੋਣੀਆਂ ਚਾਹੀਦੀਆਂ। ਜਿੰਨਾ ਚਿਰ ਇਹ ਜਗਜਾਰ ਨਹੀਂ ਹੋਣਗੀਆਂ, ਉਨਾ ਚਿਰ ਤੱਕ ਸਾਡੇ ਸਮਾਜ ਸੇਵੀ ਜਿਹੜੇ ਘਰ ਬੈਠੇ ਆ, ਉਹ ਕਦੀ ਬਾਹਰ ਉੱਠ ਕੇ ਗੱਲ ਨਹੀਂ ਕਰਨਗੇ। ਗਵਰਨਮੈਂਟ ਨੂੰ ਵੀ ਨਹੀਂ ਪਤਾ ਲੱਗਦਾ। ਗਵਰਨਮੈਂਟ ਨੇ ਤੇ ਜਿਹੜਾ ਬੰਦਾ ਆਗੂ ਲਾਤਾ, ਉਹਨੂੰ ਚੈੱਕ ਪਾਸ ਉਹਦੇ ਘਰ ਤੇ, ਉਹਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰ ਦਿੱਤੀਆਂ, ਲੇਕਿਨ ਉਹ ਉਹ ਮੰਗ ਆਪਣੀ ਪੂਰੀ ਕਰਕੇ ਗਾਹ ਕਿਸੇ ਦਾ ਢਿੱਡ ਭਰ ਰਿਹਾ, ਜਾਨਵਰਾਂ ਦਾ ਨਹੀਂ ਭਰ ਰਿਹਾ, ਇਹ ਉਹ ਪ੍ਰਮਾਤਮਾ ਜਾਣੇ ਤੇ ਜਾਂ ਉਹ ਜਾਣੇ ਤੇ ਜਾਂ ਜਿਹੜਾ ਕੋਈ ਆ ਕੇ ਨਿਰੀਖਣ ਕਰੇ ਸਾਡੇ ਵਰਗਾ। ਅਸੀਂ ਤੇ ਕੁਦਰਤੀ ਸਾਨੂੰ ਵੀ ਸ਼ਾਇਦ ਸੁਪਨਾ ਹੀ ਹੈ, ਅਸੀਂ ਕਦੀ ਸੋਚਿਆ ਵੀ ਨਹੀਂ ਵੀ ਮੌਜੋਵਾਲ ਪਿੰਡ ਦੇ ਵਿੱਚ ਗਊਸ਼ਾਲਾ। ਕਿਸੇ ਵੀਰ ਭਰਾ ਨੇ, ਕਿਸੇ ਸਮਾਜ ਸੇਵੀ ਨੇ, ਕਿਸੇ ਰੱਬ ਦੇ ਪਿਆਰੇ ਨੇ, ਮੈਂ ਗਊਸ਼ਾਲਾ ਬਟਾਲੇ ਗਿਆ ਤਾਂ ਉਹਨੇ ਕੰਨ 'ਚ ਪਾਇਆ ਕਿ ਇੱਕ ਵਾਰੀ ਕਿਤੇ ਕਲਾਨੌਰ ਵੀ ਚੱਕਰ ਲਾ ਲਓ, ਕਿਉਂਕਿ ਉਹਨੇ ਵੇਖਿਆ ਸੀ, ਲੇਕਿਨ ਮੈਨੂੰ ਉਹ ਨਹੀਂ ਦੱਸਿਆ ਵੀ ਕੀ ਹਾਲਾਤ ਨੇ। ਪਰ ਜਦੋਂ ਆ ਕੇ ਹਾਲਾਤ ਵੇਖੇ, ਨਰਕ ਨਾਲੋਂ ਮਾੜੇ। ਨਰਕ ਵੀ ਜਿਹੜਾ ਨਾ ਉਹ ਵੀ ਚੰਗਾ ਹੋਏਗਾ, ਕਿਉਂਕਿ ਗਰੁੜ ਪੁਰਾਣ ਪੜ੍ਹਦੇ ਹਾਂ ਅਸੀਂ, ਨਰਕ ਵੀ ਚੰਗਾ ਜੋ ਇਹਨਾਂ ਵਾਸਤੇ ਨਰਕ ਮਿਲ ਰਿਹਾ। ਮੈਂ ਆਪਣੇ ਇਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਨਾ ਜਿਹੜੇ ਸਾਡੇ ਨਾਲ ਆਏ ਆ। ਸਰਵਨ ਜੀ, ਤੁਸੀਂ ਇੱਕ ਵਾਰ ਜ਼ਰੂਰ ਪੂਰਾ ਨਿਰੀਖਣ ਕਰਿਓ, ਜਿੱਥੇ ਜਿੱਥੇ ਵੀ ਗਊਆਂ ਇਸ ਵੇਲੇ ਜਿਹੜੀਆਂ ਉਹ ਫੱਟੜ ਹੋਈਆਂ ਪਈਆਂ ਨੇ ਜਾਂ ਜਿਨ੍ਹਾਂ ਦੇ ਉੱਤੇ ਜ਼ਖਮ ਹੋਏ ਨੇ, ਉਹ ਅੱਖਾਂ ਦੇ ਉੱਤੇ ਜਿੱਥੇ ਵੀ ਹਰ ਉਹਨਾਂ ਦੇ ਪੁਆਇੰਟ ਤੇ ਤੁਸੀਂ ਇੱਕ ਇੱਕ ਪੁਆਇੰਟ ਜਿਹੜਾ ਉਹ ਸਾਡੇ ਗਊ ਸੇਵਕਾਂ ਨੂੰ ਜ਼ਰੂਰ ਦੱਸਿਓ, ਸਾਡੀ ਸਰਕਾਰ ਨੂੰ ਜ਼ਰੂਰ ਦੱਸਿਓ ਵੀ ਤੁਹਾਡਾ ਸਭ ਕੁਝ ਹੱਕ ਵੀ ਤੁਹਾਡੇ ਕੋਲੋਂ ਮੰਗ ਕੇ ਲੈ ਕੇ, ਪਰ ਗਾਂਹ ਉਹਨਾਂ ਤੱਕ ਨਾ ਦਵਾਈ ਦਾਰੂ, ਨਾ ਕੋਈ ਉਹਨਾਂ ਨੂੰ ਖਾਣਾ। ਠੀਕ ਹੈ। ਦੂਜੀ ਗੱਲ, ਸਾਡੇ ਨਾਲ ਰਾਏ ਸਾਹਿਬ ਆਏ ਨੇ, ਬਹੁਤ ਸਾਡੇ ਸਮਾਜ ਸੇਵੀ ਭਰਾ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਨਾਲ ਆਏ ਆ। ਸੋ ਸਾਨੂੰ ਪੂਰੀ ਸਲਾਹ ਦੇ ਰਹੇ ਨੇ, ਜਿਸ ਸਲਾਹ ਕਰਕੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਆ। ਸੱਚਰ ਸਾਹਿਬ ਸਾਡੇ ਨਾਲ ਆਏ ਨੇ, ਬੜਾ ਵਧੀਆ ਉਹਨਾਂ ਨੇ ਕਿਹਾ ਕਿ ਗਵਰਨਮੈਂਟ ਵੱਲੋਂ ਕਿਸੇ ਚੀਜ਼ ਦੀ ਕਮੀ ਨਹੀਂ, ਬਾਕੀ ਕਿਸੇ ਵੇਲੇ ਚੈੱਕ ਪਾਸ ਹੋਣ ਲੱਗਿਆਂ ਦੋ ਮਹੀਨੇ ਲੱਗ ਵੀ ਸਕਦੇ ਆ। ਸਰਕਾਰਾਂ ਦੀਆਂ ਬੜੀਆਂ ਵੱਡੇ ਕੰਮ ਹੁੰਦੇ ਨੇ, ਇੱਕ ਗਊਸ਼ਾਲਾ ਨਹੀਂ, ਪੂਰੇ ਪੰਜਾਬ ਦੀਆਂ ਗਊਸ਼ਾਲਾ ਜਿਹੜੀਆਂ ਨੇ ਉਹਨਾਂ ਨੇ ਗਾਂਹ ਡੀਸੀ ਸਾਹਿਬ ਜ਼ਿਲ੍ਹਾ ਵਾਈਜ਼ ਵੰਡੀਆਂ, ਜ਼ਿਲ੍ਹੇ 'ਚ ਜਿੰਨੀਆਂ ਗਊਆਂ ਨੇ ਉਹਨਾਂ ਦੇ ਚੈੱਕ ਬੰਨੇ, ਕਿਸੇ ਵੇਲੇ ਇੱਕ ਦਾ ਬਣ ਗਿਆ, ਦੂਜਾ ਕਿਸੇ ਵੇਲੇ ਲੇਟ ਵੀ ਹੋ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਲੋਕਾਂ ਕੋਲੋਂ ਸੇਵਾਵਾਂ ਵੀ ਲੈ ਲਓ, ਠੀਕ ਹੈ, ਤੇ ਢਿੱਡ ਤੁਸੀਂ ਫੇਰ ਨਾ ਭਰੋ।
ਹਾਂ, ਢਿੱਡ ਫੇਰ ਆਪਣਾ ਹੀ ਭਰੀ ਜਾਓ।
ਹਾਂਜੀ, ਜਿੱਥੇ ਦਸ ਲੱਖ ਦੀ ਲੋੜ ਆ, ਤੁਹਾਨੂੰ ਪੰਜਾਹ ਲੱਖ ਹੁੰਦਾ ਤੇ ਤੁਸੀਂ ਲਾਓ ਦੋ ਲੱਖ ਵੀ ਨਾ। ਸੋ ਇਹ ਕੰਮ ਨਹੀਂ ਹੋਣ ਦਿਆਂਗੇ। ਜਿੱਥੇ ਜਿੱਥੇ ਵੀ ਸਾਡੀ ਟੀਮ ਫਿਰੇਗੀ, ਸਾਨੂੰ ਪੂਰਾ ਸਹਿਯੋਗ ਮਿਲ ਰਿਹਾ, ਸਾਨੂੰ ਪੂਰਾ ਭਾਰਤ ਦੇਸ਼ ਤੇ ਮਾਣ ਹੈ, ਪੰਜਾਬ ਵਾਸੀਆਂ ਤੇ ਮਾਣ ਹੈ। ਅਸੀਂ ਆਪਣੀ ਜੰਗ ਲੜਦੇ ਰਹਾਂਗੇ।
ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ। ਜਿੱਦਾਂ ਮੇਰੇ ਵੱਡੇ ਭਾਜੀ ਅਹ ਵਿਜੇ ਤ੍ਰੇਨ ਜੀ ਨੇ ਦੱਸਿਆ ਕਿ ਜੋ ਸਰਕਾਰੀ ਪੈਸਾ ਪੈਸਾ ਆਂਦਿਆ, ਇੱਥੇ ਟੈਂਡਰ ਆਂਦਿਆ ਵਾ, ਜਿਨ੍ਹਾਂ ਨੇ ਟੈਂਡਰ ਲਿਆ ਵਾ, ਥੋੜੇ ਦਿਨ ਪਹਿਲੇ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਦੇ ਦੱਸਣ ਮੁਤਾਬਕ ਸਰਕਾਰ ਵੱਲੋਂ ਇੱਕ ਗਊ ਮਾਤਾ ਵਾਸਤੇ ਇੱਕ ਦਿਨ ਦੀ ਛੇ ਕਿਲੋ ਤੂੜੀ ਤੇ ਦਸ ਕਿਲੋ ਪੱਠੇ ਉਹਨਾਂ ਨੂੰ ਮਿਲ ਰਹੇ ਆ, ਇੱਕ ਸਰਕਾਰ ਵੱਲੋਂ ਇੱਕ ਗਊ ਦੇ। ਪਰ ਇੱਥੇ ਆ ਕੇ ਇੱਕ ਵਾਰੀ ਡੀਸੀ ਸਾਹਿਬ ਨੂੰ ਜਾਂ ਥੱਲੇ ਕਿਸੇ ਦੀ ਡਿਊਟੀ ਲਾਣੀ ਚਾਹੀਦੀ ਕਿ ਕਿਆ ਜੋ ਮੈਂ ਇੱਥੇ ਭੇਜ ਰਿਹਾ ਗਊਆਂ ਵਾਸਤੇ, ਉਹਨਾਂ ਨੂੰ ਮੇਰੇ ਹਿਸਾਬ ਨਾਲ ਪੂਰੇ ਦਿਨ 'ਚ ਇੱਕ ਕਿਲੋ ਵੀ ਹਰਾ ਪੱਠਾ ਨਹੀਂ ਮਿਲਦਾ। ਤੂੜੀ ਖਾ ਖਾ ਕੇ ਉਹ ਆਪਣਾ ਗੁਜ਼ਾਰਾ ਕਰਨ ਦੇ। ਕਈ ਗਊ ਮਾਤਾ ਐਸੀਆਂ ਜਿਨ੍ਹਾਂ ਨੂੰ ਤੂੜੀ ਖਾ ਖਾ ਕੇ ਬੰਨ ਪੈ ਗਏ ਦੇ ਅੰਦਰ, ਪਰ ਨਾ ਇੱਥੇ ਕੋਈ ਡਾਕਟਰ। ਏਡੀ ਵੱਡੀ ਗਊਸ਼ਾਲਾ ਵਾ, ਇੱਥੇ ਇੱਕ ਬੀਟਾਡੀਨ ਦੀ ਛੋਟੀ ਜੀ ਸ਼ੀਸ਼ੀ ਵੀ ਤੁਸੀਂ ਬੁਲਾ ਕੇ ਇੱਥੇ ਕੱਢ ਕੇ ਤੁਸੀਂ ਡਾਕਟਰ ਸਾਹਿਬ ਨੂੰ ਕਹੋ ਦਿਖਾਓ, ਇੱਕ ਛੋਟੀ ਜੀ ਬੀਟਾਡੀਨ ਦੀ ਸ਼ੀਸ਼ੀ ਵੀ ਨਹੀਂ ਇਹਨਾਂ ਕੋਲੋਂ ਨਿਕਲਣੀ। ਤੇ ਇੱਥੇ ਗਊਆਂ ਗਊ ਮਾਤਾ ਵਾ ਜਿਹੜੀ, ਉਹ ਖੁਦ ਆਪ ਠਾਕੁਰ ਜੀ ਨੂੰ, ਭਗਵਾਨ ਜੀ ਅੱਗੇ ਮੇਰੇ ਜੋ ਉਹਨਾਂ ਦੇ ਹਾਲਾਤ ਆ, ਕਹਿ ਗਊ ਮਾਤਾ ਇਹੋ ਹੀ ਅਰਦਾਸ ਕਰਦੇ ਨੇ, ਜਾਂ ਤੇ ਮਹਾਰਾਜ ਸਾਨੂੰ ਇੱਥੋਂ ਇਹ ਜੰਜਾਲ ਚੋਂ ਮੁਕਤ ਕਰ ਦਿਓ ਤੇ ਜਾਂ ਇੱਥੇ ਕਿਸੇ ਨੂੰ ਭੇਜੋ ਜਿਹੜਾ ਸਾਡੀ ਜਿਹੜੀ ਆਵਾਜ਼ ਨੂੰ ਚੁੱਕ ਕੇ ਦੁਨੀਆ ਅੱਗੇ ਲੈ ਕੇ ਆ ਸਕੇ। ਇੱਥੇ ਭਾਜੀ ਸਹਿਯੋਗ ਦੀ ਲੋੜ ਆ, ਸਾਥੀਆਂ ਦੀ ਲੋੜ ਆ। ਇੱਕ ਸਭ ਤੋਂ ਵੱਡੀ ਗੱਲ ਇੱਥੇ ਆਈ ਜੀ, ਇੱਕ ਵਾਰੀ ਜਦੋਂ ਸਵੇਰੇ ਦੁੱਧ ਕੱਢਦੇ ਆ, ਜਦੋਂ ਦੁੱਧ ਚੋਂਦੇ ਪੰਜ ਜਾਂ ਸਾਢੇ ਪੰਜ ਜੋ ਇਹਨਾਂ ਦਾ ਟਾਈਮ ਆ, ਇੱਕ ਵਾਰੀ ਉਦੋਂ ਗਊ ਨੂੰ ਚਾਰਾ ਪੈ ਗਿਆ। ਉਸ ਤੋਂ ਬਾਅਦ ਜਿਹੜਾ ਰਾਤ ਦਾ ਚਾਰਾ ਪੈਂਦਾ, ਉਹ ਸਾਢੇ ਤਿੰਨ ਵਜੇ ਇੱਥੇ ਖੁਰਲੀਆਂ ਭਰ ਕੇ ਗਊਸ਼ਾਲਾ ਨੂੰ ਤਾਲੇ ਲੱਗ ਜਾਂਦੇ। ਸਾਢੇ ਤਿੰਨ ਵਜੇ ਤੋਂ ਲੈ ਕੇ ਫਿਰ ਅਗਲੇ ਦਿਨ ਸਵੇਰੇ ਪੰਜ ਵਜੇ ਗਊਆਂ ਨੂੰ ਚਾਰਾ ਜਿਹੜਾ ਮਿਲਦਾ। ਤੇ ਜਾਂ ਆਪਾਂ ਆਪਣੇ ਤੇ ਗੱਲ ਲੈ ਕੇ ਵੇਖ ਲਈਏ, ਆਪਾਂ ਰਾਤ ਦੀ ਰੋਟੀ ਦੋ ਜਾਂ ਤਿੰਨ ਵਜੇ ਖਾ ਕੇ ਆਪਾਂ ਸਾਰੀ ਰਾਤ ਬਿਨਾਂ ਕੁਝ ਖਾਦੇ ਕੱਢ ਸਕਦੇ ਹਾਂ? ਇੱਕ ਦਿਨ ਬੰਦਾ ਕੱਢ ਲੇਗਾ, ਪਰ ਜਦੋਂ ਬੰਦੇ ਦੀ ਰੁਟੀਨ ਬਣ ਜੇ, ਕਿਆ ਉਹ ਸਰਵਾਈਵ ਕਰ ਸਕਦਾ ਵਾ ਸਹੀ ਤਰੀਕੇ ਨਾਲ, ਤੰਦਰੁਸਤੀ ਨਾਲ ਆਪਣੇ ਜੀਵਨ ਨੂੰ? ਇੱਥੇ ਇਹੋ ਜਿਹੀਆਂ ਗਊਆਂ ਵਾ ਜਿਹੜੀਆਂ ਆਪਣੇ ਪੈਰਾਂ ਦੇ ਉੱਪਰ ਲਗਾਤਾਰ ਇੱਕ ਘੰਟਾ ਖੜੀਆਂ ਵੀ ਨਹੀਂ ਹੋ ਸਕਦੀਆਂ, ਤੇ ਜੇ ਉਹ ਡਿੱਗ ਪੈਂਦੀਆਂ ਉਹਨਾਂ ਕੋਲ ਖੜਾ ਨਹੀਂ ਹੋਇਆ ਜਾਂਦਾ। ਤੇ ਜੇ ਸਰਕਾਰ ਇੱਥੇ ਪੈਸਾ ਭੇਜ ਰਹੀ ਹੈ, ਡੀਸੀ ਸਾਹਿਬ ਇੱਥੇ ਪੈਸਾ ਭੇਜ ਰਹੇ ਆ, ਤੇ ਉਹਨਾਂ ਅੱਗੇ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਵਾਰੀ ਆਪਣਾ ਕੋਈ ਨੁਮਾਇੰਦਾ ਸਰਕਾਰੀ ਇੱਥੇ ਲਾ ਕੇ, ਕੋਈ ਮੁਲਾਜ਼ਮ ਲਾ ਕੇ ਇੱਕ ਵਾਰੀ ਪੂਰੀ ਜਾਂਚ ਕਰਵਾਓ, ਜਾਂਚ ਪੜਤਾਲ ਕਰਾਓ ਕਿ ਜਾਂ ਜਿਸ ਬੰਦੇ ਨੇ ਟੈਂਡਰ ਲਿੱਤਾ ਦਾ ਵਾ, ਜਿਸ ਬੰਦੇ ਨੇ ਇੱਥੋਂ ਦਾ ਠੇਕਾ ਲਿਆ ਦਾ ਵਾ, ਉਹ ਗਊਆਂ ਨੂੰ ਪ੍ਰੋਪਰ ਇੱਥੇ ਚਾਰਾ ਦੇ ਰਿਹਾ ਵਾ, ਕਿਤੇ ਸਰਕਾਰ ਦੇ ਪੈਸੇ ਦਾ ਮਿਸਯੂਜ਼ ਤੇ ਨਹੀਂ ਹੋ ਰਿਹਾ। ਮਾਤਾ ਜੀ, ਮੈਂ ਅਨੂਪ ਆਨੰਦ ਬਟਾਲੇ ਤੋਂ। ਇਹ ਜੀ ਆਪਾਂ ਇਸ ਟਾਈਮ ਖੜੇ ਆ ਕਲਾਨੌਰ ਗਊਸ਼ਾਲਾ ਦੇ ਵਿੱਚ। ਆਪਾਂ ਤਕਰੀਬਨ ਅਠਾਰਾਂ ਤਰੀਕ ਨੂੰ, ਅਠਾਰਾਂ ਅਕਤੂਬਰ ਨੂੰ ਇਸ ਗਊਸ਼ਾਲਾ ਦੇ ਵਿੱਚ ਵਿਜ਼ਿਟ ਕੀਤਾ ਸੀ। ਸਾਨੂੰ ਕਿਤੋਂ ਸੂਚਨਾ ਮਿਲੀ ਸੀ ਕਿ ਜੇ ਤੁਸੀਂ ਬਟਾਲਾ ਗਊਸ਼ਾਲਾ ਸੇਵਾ ਕਰਦੇ ਹੋ ਤੇ ਇੱਕ ਵਾਰੀ ਇੱਥੇ ਜ਼ਰੂਰ ਹੋ ਗਏ ਆਓ। ਆਪਾਂ ਆਪਣੀ ਸਾਰੀ ਟੀਮ ਦੇ ਨਾਲ, ਮੈਂ, ਵਿਜੇ ਤ੍ਰੇਨ ਜੀ, ਸਾਡਾ ਭਰਾ ਕਰਨ, ਮਨ ਬਾਜਵਾ, ਸੁੱਖ, ਸੁਨੀਲ ਬਾਜਵਾ, ਪੰਜ ਸੱਤ ਜਾਣੇ ਆਪਾਂ ਆਏ, ਵਿਜ਼ਿਟ ਕੀਤਾ ਜੀ। ਇੱਥੇ ਟੋਟਲ ਗਊਆਂ ਦੇ ਵਿੱਚੋਂ ਪੰਦਰਾਂ ਤੇ ਸੋਲਾਂ ਗਊਆਂ ਇਸ ਹਾਲਾਤ ਦੇ ਵਿੱਚ ਹੀ ਕਿ ਜਿਨ੍ਹਾਂ ਨੂੰ ਇਮੀਡੀਏਟਲੀ ਜਿਹੜੀ ਡਾਕਟਰ ਦੀ ਜ਼ਰੂਰਤ ਸੀ। ਉਸ ਟਾਈਮ ਤੇ ਡਾਕਟਰ ਵੀ ਬੁਲਾਇਆ ਗਿਆ। ਉਹਨਾਂ ਦੇ ਕਹੇ ਮੁਤਾਬਕ ਮੁਤਾਬਕ ਜੀ ਆਪਾਂ ਕਿਸੇ ਭਾਜੀ ਇਹ ਫਲਾਣਾ ਇੰਜੈਕਸ਼ਨ ਦੇ ਕੇ ਆਏ, ਕੁਛ ਦੇ ਕੇ ਆਏ, ਕਿ ਜਦ ਕਿ ਜਦੋਂ ਇਹਨਾਂ ਕੋਲ ਇੱਕ ਬੀਟਾਡੀਨ ਵੀ ਨਹੀਂ ਉੱਥੋਂ ਨਿਕਲੀ। ਅੱਜ ਉਹ ਗਊਆਂ, ਉਹਨਾਂ ਸੋਲਾਂ ਗਊਆਂ ਦੇ ਵਿੱਚੋਂ ਇੱਕ ਵੀ ਗਊ ਇਸ ਜਗ੍ਹਾ ਤੇ ਗਊਸ਼ਾਲਾ ਦੇ ਵਿੱਚ ਪ੍ਰੈਜ਼ੈਂਟ ਨਹੀਂ ਹੈਗੀ, ਜਿਨ੍ਹਾਂ ਦੇ ਔਨ ਰਿਕਾਰਡ ਵੀਡੀਓ ਲਾਈਵ ਚੱਲੀ ਦੀ। ਆ ਦੇਖਿਓ, ਇਹਨਾਂ ਵਿੱਚੋਂ ਇੱਕ ਵੀ ਗਊ ਮਾਤਾ ਉਹ ਨਹੀਂ ਹੈ। ਆ ਦੇਖੋ, ਇੱਕ ਇੱਕ ਆ ਗਊ ਮਾਤਾ, ਆ ਦੇਖੋ, ਨਹੀਂ ਜਿਨ੍ਹਾਂ ਦੀ ਅੱਖ, ਆ ਦੇਖਿਓ, ਇੱਕ ਇਹ ਗਊ ਮਾਤਾ। ਇਹਨਾਂ ਦੇ ਵਿੱਚੋਂ ਇੱਕ ਵੀ ਗਊ ਮਾਤਾ ਇਸ ਟਾਈਮ ਇੱਥੇ ਪ੍ਰੈਜ਼ੈਂਟ ਨਹੀਂ ਹੈ, ਚਾਹੇ ਉਹ ਜ਼ਖਮੀ ਹਾਲਤ 'ਚ ਹੋਏ, ਚਾਹੇ ਉਹ ਸਹੀ ਹਾਲਤ 'ਚ ਹੋਏ। ਇਹ ਸੋਲਾਂ ਗਊਆਂ ਕਿੱਥੇ ਗਈਆਂ ਇਹਨਾਂ ਕੋਲੋਂ? ਜੇ ਇਦਾਂ ਹੀ ਇਹਨਾਂ ਦੇ ਮੌਤ ਦੇ ਅੰਕੜੇ ਆਪਾਂ ਜੇ ਲਾਈਏ, ਰਫਲੀ ਲਾਈਏ, ਅਠਾਰਾਂ ਤਰੀਕ ਤੋਂ ਅੱਜ ਪੱਚੀ ਤਰੀਕ, ਛੱਬੀ ਤਰੀਕ ਹੈ, ਸੋਲਾਂ ਗਊਆਂ ਸਮਝ ਲਓ ਉਹ ਹੈ ਕਿ ਜਿਹੜੀਆਂ ਸਾਡੇ ਕੋਲ ਰਿਕਾਰਡ ਹੈ ਜਿਹੜੀਆਂ ਠੀਕ ਨਹੀਂ ਸੀ।
ਬੁੱਚੜਖਾਨੇ ਪਹੁੰਚਾਤੀਆਂ।
ਜਿਹੜੀਆਂ ਹੋਰ ਗਊਆਂ ਹੋਣਗੀਆਂ ਉਹਨਾਂ ਦਾ ਕੀ ਹਾਲ ਹੁੰਦਾ ਹੈਗਾ? ਇਹ ਗਊਆਂ ਕਿੱਥੇ ਗਈਆਂ ਵਾ? ਇਹ ਜਿਹੜਾ ਇੱਥੋਂ ਦਾ ਪੈਰੋਕਾਰ ਹੈ ਜਾਂ ਠੇਕੇਦਾਰ ਹੈ, ਉਹ ਇੱਥੇ ਆ ਕੇ ਜਵਾਬ ਦੇ, ਨਾਲ ਡਾਕਟਰ ਆ ਕੇ ਜਵਾਬ ਦੇ, ਇਸ ਪੰਦਰਾਂ ਸੋਲਾਂ ਗਊਆਂ ਜਿਹੜੀਆਂ ਸਾਡੇ ਕੋਲ ਕੈਮਰੇ 'ਚ ਰਿਕਾਰਡ ਹੈ, ਉਹ ਗਊਆਂ ਕਿੱਥੇ ਗਈਆਂ ਵਾ?
ਡੀਸੀ ਸਾਹਿਬ ਕੋ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਕੋਲ ਇਹੋ ਹੀ ਮੰਗ ਕਰਨੇ ਆ ਕਿ ਤੁਸੀਂ ਸਟ੍ਰਿਕਟਲੀ ਇੱਧਰ ਆ ਕੇ ਧਿਆਨ ਦਿਓ। ਵੇਖੋ, ਆਪਾਂ ਬਾਕੀ ਦੇ ਸਮਾਜ ਸੇਵੀ ਸਾਰੇ ਕੰਮ ਵਧੀਆ ਕਰਨੇ ਆ, ਇਹ ਇੱਕ ਬੇਜ਼ੁਬਾਨ ਦਾ ਮੁੱਦਾ ਵਾ। ਉਹਨਾਂ ਅੰਦਰ ਵੀ ਦਿਲ ਵਾ, ਉਹਨਾਂ ਦੇ ਅੰਦਰ ਵੀ ਦਰਦ ਹੁੰਦਾ, ਉਹਨਾਂ ਦੇ ਵੀ ਇਮੋਸ਼ਨ ਆ, ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ। ਆਪਾਂ ਇੱਧਰ ਜ਼ਰੂਰ ਧਿਆਨ ਦਈਏ। ਜੇ ਤੁਹਾਡੇ ਤੁਸੀਂ ਕਹਿੰਦੇ ਹੋ ਸਾਡੇ ਵੱਲੋਂ ਪੈਸਾ ਆ ਰਿਹਾ, ਤੁਸੀਂ ਇੱਕ ਵਾਰੀ ਆਪਣਾ ਕੋਈ ਇੱਥੇ ਨੁਮਾਇੰਦਾ ਭੇਜ ਕੇ, ਤਹਿਸੀਲਦਾਰ, ਐਸਡੀਐਮ, ਕਿਸੇ ਨੂੰ ਭੇਜ ਕੇ ਇੱਥੇ ਜਾਂਚ ਕਰਾਈ ਜਾਏ ਕਿ ਇੱਥੇ ਇੱਕ ਦਿਨ ਦੇ ਵਿੱਚ ਗਊਆਂ ਦੀ ਮੌਤ ਦਾ ਅੰਕੜਾ ਕੀ ਹੈ।
ਟੀਮ ਨੂੰ ਗਊ ਰਕਸ਼ਾ ਦਲ ਵੱਲੋਂ ਜਿਹੜਾ ਇੱਥੇ ਇੱਕ ਗਊਸ਼ਾਲਾ ਦਾ ਜਿਹੜਾ ਸਰਵੇਖਣ ਕਰਵਾਇਆ ਗਿਆ, ਜਿਸ ਵਿੱਚ ਉਹਨਾਂ ਨੇ ਆਰੋਪ ਲਾਇਆ ਕਿ ਸੋਲਾਂ ਗਊਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਮਰ ਚੁੱਕੀਆਂ ਅਠਾਰਾਂ ਤੋਂ ਲੈ ਕੇ ਪੱਚੀ ਤਰੀਕ ਦੇ ਵਿੱਚ, ਔਰ ਉਹਨਾਂ ਨੇ ਡੀਸੀ ਸਾਹਿਬ ਕੋਲ ਮੰਗ ਕੀਤੀ ਆ ਕਿ ਇਹਦੀ ਜਾਂਚ ਕੀਤੀ ਜਾਵੇ ਤਾਂ ਜੋ ਇਹਨਾਂ ਗਊਆਂ ਦੀ ਹਾਲਤ ਜਿਹੜੀ ਆ ਸੁਧਾਰੀ ਜਾ ਸਕੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।